ਜਿਸ ਦਾ ਆਪਣਾ ਘਰ ਉੱਜੜ ਜੇ ਨਾ, ਉਹਨੂੰ ਦੂਜੇ ਘਰ ਦੇਖਣ ਦਾ ਕੋਈ ਸ਼ੌਂਕ ਨਹੀਂ ਹੁੰਦਾ, ਤਮਾਸ਼ਾ ਨਹੀਂ ਦੇਖਦੇ।
ਹਾਂ, ਦੂ ਦੂਜਿਆਂ ਦਾ ਤਮਾਸ਼ਾ ਨਹੀਂ ਦੇਖਦੇ ਉਹ।
ਤੇ ਡਰਾਈਵ ਵਗੈਰਾ ਕਰਕੇ ਤੇ ਆਪਣੇ ਭਰਾ ਨੂੰ ਦੇਖਣ ਆਏ ਆ। ਉਹਦਾ ਟੋਟਲੀ ਪੂਰਾ ਜਿਹੜਾ ਘਰ ਆ ਖਰਾਬ ਹੋ ਚੁੱਕਾ ਹੈ, ਕੋਠੀ ਤਿੰਨ ਤਿੰਨ ਫੁੱਟ ਥੱਲੇ ਧੱਸ ਗਈ ਆ।
ਅੱਛਾ ਜੀ।
ਉਹਦੇ ਘਰ 'ਚ ਕੁਛ ਖਾਣ ਰਹਿਣ ਲਈ ਕੁਛ ਨਹੀਂ ਹੈਗਾ, ਨਾ ਪਾਉਣ ਲਈ, ਤੇ ਉਹ ਥੋੜ੍ਹੀ ਹੈਲਪ ਕਰਨ ਆਏ ਸੀ ਉਹਦੀ। ਉਹਨਾਂ ਦਾ ਘਰ ਅਨਸੇਫ ਆ।
ਹਾਂ।
ਹੁਣ ਉਹਨੂੰ ਮੈਂ ਕਿਹਾ ਕਿ ਤੁਸੀਂ ਰੈਂਟ ਤੇ ਬਾਹਰ ਚੱਲ ਜਾਓ, ਸਾਰੇ ਭੈਣ ਭਰਾ ਥੋੜ੍ਹੀ ਬਹੁਤ ਸਪੋਰਟ ਕਰ ਦਾਂਗੇ, ਪਰ ਬਾਹਰ ਦੀ ਸਪੋਰਟ ਕੀਤਿਆਂ ਫਾਇਦਾ ਨਹੀਂ ਹੁੰਦਾ ਜਦ ਤੱਕ ਇਨਸਾਨ ਦੀ ਆਪਣੀ ਇਨਕਮ ਨਾ ਹੋਵੇ।
ਕਿੰਨੇ ਕਿੰਨੇ ਫੁੱਟ ਰੇਤ ਆ ਗਈ ਹੈ ਉੱਤੇ?
ਹੁਣ ਇਹਨੂੰ ਕੱਢਣ ਲਈ ਕਿੰਨਾ ਖਰਚਾ ਲੱਗੇਗਾ ਲੱਗੇਗਾ ਨਾ।
ਹੂੰ ਹੂੰ।
ਸਾਰੀਆਂ ਜਥੇਬੰਦੀਆਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਉਹ ਰੋਟੀ ਪਾਣੀ ਰਾਸ਼ਨ ਬਿਸਕੁਟਾਂ ਤੋਂ ਹਟ ਕੇ ਉਹ ਇਹ ਵੇਖਣ ਕਿ ਇਹਨਾਂ ਲੋਕਾਂ ਦੇ ਘਰਾਂ ਨੂੰ ਅਸੀਂ ਕਿਵੇਂ ਸੇਫ ਕਰ ਸਕਦੇ ਹਾਂ, ਤਾਂ ਜੋ ਸਰਦੀ ਦੇ ਆਉਣ ਤੱਕ ਇਹ ਲੋਕ ਆਪਣੇ ਘਰ ਦੇ ਕਮਰਿਆਂ 'ਚ ਸੌਂ ਸਕਣ, ਕਿਉਂਕਿ ਅੱਜ ਇਹ ਸਾਰੇ ਬੱਚੇ ਲੋਕ ਬਾਹਰ ਸੌਂ ਰਹੇ ਆ।
ਜੀ ਜੀ। ਬਾਹਰ ਸੋਰੇ ਧੀਆਂ ਭੈਣਾਂ ਵੀ ਹੈਗੀਆਂ ਨੇ।
ਹਾਂ, ਇਹ
ਅੱਜ ਥੋੜਾ ਜਿਹਾ ਨਾਲ ਆਜੋ ਜੀ। ਪਿੰਡ ਘੋਨੇਵਾਲ ਪੈਂਦਾ ਹੈ। ਮਾਤਾ ਜੀ ਵੀ ਆਏ ਹੋਏ ਆ। ਹਾਲਾਂਕਿ ਦੇਖੋ ਰਸਤਾ ਇਦਾਂ ਦਾ ਹੈਗਾ ਵੀ ਉਦਾਂ ਜਿਹੜੀਆਂ ਮਾਵਾਂ ਭੈਣਾਂ ਨਹੀਂ ਆਉਂਦੀਆਂ ਹੁੰਦੀਆਂ, ਗੁਰੇਜ਼ ਕਰਦੀਆਂ ਹੁੰਦੀਆਂ ਜਿਹੜੀ ਸ਼ਹਿਰਾਂ ਦੇ ਵਿੱਚ ਰਹਿੰਦੀਆਂ, ਲੇਕਿਨ ਮਾਤਾ ਜੀ ਹੋਰੀ ਅ, ਪੂਰੇ ਤੁਸੀਂ ਜਾ ਰਹੇ ਹੋ ਦੇਖਣ।
ਅਸੀਂ ਐਕਚੁਅਲੀ ਵੀਰੇ ਤਾਂ ਆਏ ਆ, ਸਾਡੇ ਭਰਾ ਦੀ ਕੋਠੀ ਇੱਥੇ ਉਹ ਪੂਰੀ ਤਰ੍ਹਾਂ ਥੱਲੇ ਧੱਸ ਗਈ ਆ, ਉਹਨੂੰ ਦੇਖਣ ਆਏ ਆ ਵੀ ਅੱਜ ਥੋੜ੍ਹਾ ਰਸਤਾ ਬਣਿਆ ਸੀ ਤੇ ਡਰਾਈਵ ਵਗੈਰਾ ਕਰਕੇ ਤੇ ਆਪਣੇ ਭਰਾ ਨੂੰ ਦੇਖਣ ਆਏ ਆ।
ਅੱਛਾ ਜੀ।
ਉਹਦਾ ਟੋਟਲੀ ਪੂਰਾ ਜਿਹੜਾ ਘਰ ਆ ਖਰਾਬ ਹੋ ਚੁੱਕਾ ਹੈ, ਕੋਠੀ ਤਿੰਨ ਤਿੰਨ ਫੁੱਟ ਥੱਲੇ ਧੱਸ ਗਈ ਆ।
ਅੱਛਾ ਜੀ।
ਉਹਦੇ ਘਰ 'ਚ ਕੁਛ ਖਾਣ ਰਹਿਣ ਲਈ ਕੁਛ ਨਹੀਂ ਹੈਗਾ, ਨਾ ਪਾਉਣ ਲਈ, ਤੇ ਉਹ ਥੋੜ੍ਹੀ ਹੈਲਪ ਕਰਨ ਆਏ ਸੀ ਉਹਦੀ। ਤੇ ਆ ਫਿਰ ਅਸੀਂ ਦੇਖਿਆ ਕਿ ਥੋੜ੍ਹਾ ਇੱਧਰ ਵੀ ਚੱਲ ਜਾਈਏ।
ਅੱਛਾ ਜੀ।
ਵੈਸੇ ਅਸੀਂ ਆਪਣੇ ਭਰਾ ਦਾ ਪਤਾ ਲੈਣ ਹੀ ਆਏ ਆ, ਕਿਉਂਕਿ ਜਿਸ ਦੇ ਜਿਸ ਦਾ ਆਪਣਾ ਘਰ ਉੱਜੜ ਜੇ ਨਾ, ਉਹਨੂੰ ਦੂਜੇ ਘਰ ਦੇਖਣ ਦਾ ਕੋਈ ਸ਼ੌਂਕ ਨਹੀਂ ਹੁੰਦਾ, ਤਮਾਸ਼ਾ ਨਹੀਂ ਦੇਖਦੇ।
ਅੱਛਾ ਜੀ। ਹਾਂ, ਦੂ ਦੂਜਿਆਂ ਦਾ ਤਮਾਸ਼ਾ ਨਹੀਂ ਦੇਖਦੇ ਉਹ।
ਕਿਉਂਕਿ ਜਦੋਂ ਅਸੀਂ ਆਪਣੇ ਭਰਾ ਦੀ ਵੀਡੀਓ ਦੇਖੀ ਇਸ ਤਰ੍ਹਾਂ ਮੈਂ ਫੇਸਬੁੱਕ 'ਤੇ, ਮੈਂ ਕਿ ਮੇਰੇ ਥੋੜ੍ਹਾ ਭਾਬੀ ਦਾ ਅੱਗੇ ਥੋੜ੍ਹਾ ਰਿਲੇਟਿਵ ਆ, ਤੇ ਜਦੋਂ ਮੈਂ ਵੀਡੀਓ ਦੇਖੀ ਤੇ ਮੈਂ ਇੰਨੀ ਇਮੋਸ਼ਨਲ ਹੋ ਗਈ ਕਿ ਮੇਰੇ ਕੋਲ ਰਿਹਾ ਨਹੀਂ ਗਿਆ। ਤਾਂ ਮੈਂ ਖੁਦ ਡਰਾਈਵ ਕਰਕੇ ਔਖੀ ਸੌਖੀ ਹੋ ਕੇ ਮੈਂ ਉਹਦਾ ਘਰ ਦੇਖਣ ਆਈ ਹਾਂ, ਨਾਲੇ ਥੋੜ੍ਹੀ ਬਹੁਤ ਉਹਨੂੰ ਫਾਈਨੈਂਸ਼ੀਅਲੀ ਸਪੋਰਟ ਕਰਨ ਆਏ ਹਾਂ ਕਿ ਜੇ ਉਹਨੂੰ ਕੋਈ ਚੀਜ਼ ਚਾਹੀਦੀ ਹੈ।
ਹੂੰ।
ਦੇਖੋ, ਰੋਟੀ ਦਾਲ ਤੇ ਮਿਲੀ ਜਾਣ ਡਈ ਆ, ਪਰ ਜਿਹੜੀ ਆਪਾਂ ਹੁਣ ਇਹ ਚੀਜ਼ ਦੇਖਣੀ ਆ ਕਿ ਸਾਨੂੰ ਗਰਾਊਂਡ ਲੈਵਲ 'ਤੇ ਕੀ ਚਾਹੀਦਾ ਹੈ।
ਜੀ
ਹੁਣ ਇੱਕ ਇਨਸਾਨ ਆ, ਉਹਦੀ ਕੋਠੀ ਜਾਂ ਮੰਨ ਲਓ ਆਹ ਘਰ ਕੋਈ ਵੀ ਘਰ ਥੱਲੇ ਧੱਸ ਗਿਆ ਆ, ਹੁਣ ਉਹ ਸ਼ੁਰੂ ਕਿੱਥੋਂ ਕਰੂਗਾ?
ਜੀ। ਬਿਲਕੁਲ ਬਿਲਕੁਲ।
ਸੋਚਣ ਵਾਲੀ ਗੱਲ ਤੇ ਹੈ ਨਾ। ਹੁਣ ਜਿੰਨੀਆਂ ਵੀ ਸੰਸਥਾਵਾਂ ਆ, ਸਾਨੂੰ ਕੀ ਪ੍ਰੋਵਾਈਡ ਕਰਨੀਆਂ? ਖਾਣ ਪੀਣ ਦਾ ਸਮਾਨ। ਪਰ ਜਦ ਕਿ ਸਾਨੂੰ ਇਹ ਸਾਰੀਆਂ ਚੀਜ਼ਾਂ ਨੂੰ ਸਾਈਡ 'ਤੇ ਰੱਖ ਕੇ ਇੱਕ ਪ੍ਰੋਪਰ ਸਿਸਟਮ ਰਾਹੀਂ ਜਾ ਕੇ ਇਹ ਦੇਖਣਾ ਚਾਹੀਦਾ ਕਿ ਜਿਹੜੇ ਇਸ ਪਿੰਡ ਦੇ ਨਿਵਾਸੀ ਆ, ਜਿਨ੍ਹਾਂ ਦਾ ਘਰ ਖਤਮ ਹੋ ਗਿਆ ਆ, ਅਸੀਂ ਕਿਸ ਤਰੀਕੇ ਨਾਲ ਉਹਨਾਂ ਨੂੰ ਸਪੋਰਟ ਕਰ ਸਕੀਏ, ਜਿਹਦੇ ਵਿੱਚ ਕੀ ਹੈ, ਸਭ ਤੋਂ ਮੇਨ ਕੀ ਹੈ?
ਜੀ ਜੀ
ਸਾਡਾ ਘਰ।
ਜੀ।
ਜੇ ਹੁਣ ਉਹਦਾ ਘਰ ਥੱਲੇ ਚਲਾ ਗਿਆ, ਉਹ ਬਾਹਰ ਸੌਂਦੇ ਆ, ਹਨਾ, ਉਹ ਲਾਈਟ ਨਹੀਂ ਹੈਗੀ, ਕੁਛ ਨਹੀਂ ਹੈਗਾ, ਪਰ ਗੱਲ ਇਹ ਵੀ ਉਹ ਹੁਣ ਸ਼ੁਰੂ ਕਿੱਥੋਂ ਕਰੇ?
ਹੂੰ। ਬਿਲਕੁਲ।
ਉਹਨਾਂ ਦਾ ਘਰ ਅਨਸੇਫ ਆ।
ਹਾਂ
ਹੁਣ ਉਹਨੂੰ ਮੈਂ ਕਿਹਾ ਕਿ ਤੁਸੀਂ ਰੈਂਟ ਤੇ ਬਾਹਰ ਚੱਲ ਜਾਓ, ਪਰ ਉਹ ਘਰ ਛੱਡਣ ਨੂੰ ਦਿਲ ਨਹੀਂ ਕਰਨ ਦਿਆ,
ਹਾਂ। ਤੇ ਰੈਂਟ ਦਾ ਵੀ ਰੈਂਟ ਵੀ ਦੇਣਾ ਪੈਣਾ ਹੈ ਨਾ।
ਰੈਂਟ ਵੀ ਦੇਣਾ ਪਏਗਾ। ਚਲੋ ਅਸੀਂ ਸਾਰੇ ਭੈਣ ਭਰਾ ਥੋੜ੍ਹੀ ਬਹੁਤ ਸਪੋਰਟ ਕਰ ਦਾਂਗੇ, ਪਰ ਬਾਹਰ ਦੀ ਸਪੋਰਟ ਕੀਤਿਆਂ ਫਾਇਦਾ ਨਹੀਂ ਹੁੰਦਾ ਜਦ ਤੱਕ ਇਨਸਾਨ ਦੀ ਆਪਣੀ ਇਨਕਮ ਨਾ ਹੋਵੇ, ਉਹਦੇ ਆਪਣਾ ਸੋਰਸ ਆਫ ਇਨਕਮ ਨਾ ਹੋਵੇ।
ਤੇ ਜੀ
ਭੈਣ ਭਰਾ ਕਿੰਨੀ ਕੁ ਸਪੋਰਟ ਕਰਨਗੇ?
ਜੀ
ਜਥੇਬੰਦੀਆਂ ਜਿੰਨੀਆਂ ਵੀ ਆਉਂਦੀਆਂ, ਇਹ ਸਿਰਫ ਕਿੰਨਾ ਕੁ ਸਪੋਰਟ ਕਰਨਗੇ?
ਜੀ।
ਗੱਲ ਸਾਡੀ ਇਹ ਬਣਦੀ ਆ ਕਿ ਅਸੀਂ ਕੁਛ ਇਸ ਤਰ੍ਹਾਂ ਦਾ ਆਰਗੇਨਾਈਜ਼ ਕਰੀਏ ਕਿ ਜਿਹੜੇ ਇਹ ਲੋਕ ਜ਼ੀਰੋ ਲੈਵਲ 'ਤੇ ਚੱਲ ਗਏ ਆ, ਇਹਨਾਂ ਦੇ ਘਰਾਂ ਨੂੰ ਉੱਪਰ ਚੁੱਕ ਕੇ ਲੈ ਕੇ ਆਈਏ, ਜਿਹਦੇ ਲਈ ਸਭ ਤੋਂ ਬੇਸਿਕ ਕੀ ਆ?
ਹੂੰ।
ਉਹਨਾਂ ਦੀ ਕੰਸਟਰਕਸ਼ਨ, ਘਰ ਦੀ ਅਪਲਿਫਟਮੈਂਟ ਕਿਵੇਂ ਕਰਨੀ ਆ।
ਜੀ ਜੀ।
ਜਿਹੜੇ ਘਰ ਥੱਲੇ ਚੱਲ ਗਏ ਆ, ਉਹਨਾਂ ਦੇ ਅਪਲਿਫਟ ਕਿੰਨੀ ਕਰਨੀ ਆ ਤੇ ਕਿੰਨੇ ਲੋਕ ਆ ਜਿਨ੍ਹਾਂ ਦੇ ਘਰ ਥੱਲੇ ਜਾ ਚੁੱਕੇ ਆ।
ਹੂੰ
ਬੇਸਿਕ ਇਹ ਆ, ਬਾਕੀ ਰੋਟੀ ਪਾਣੀ ਲੰਗਰ ਉਹ ਤੇ ਸਾਰੇ ਛਕ ਕੇ ਸੌਣਗੇ ਤੇ ਮਿਲਦਾ ਵੀ ਰਹੇਗਾ, ਠੀਕ ਹੈ ਨਾ?
ਜੀ ਜੀ।
ਤੁਸੀਂ ਇਸ ਚੀਜ਼ ਤੇ ਫੋਕਸ ਕਰੋ ਕਿ ਇਹਨਾਂ ਲੋਕਾਂ ਨੂੰ,
ਕਿਉਂ ਕਿਉਂਕਿ ਕਿਉਂ ਕਿਉਂਕਿ ਇਹ ਵੀ ਹੁੰਦਾ ਨਾ ਜੀ, ਜਦੋਂ ਅਸੀਂ ਘਰ ਬਣਾਉਂਦੇ ਹਾਂ, ਲੋਨ ਚੁੱਕਦੇ ਹਾਂ, ਕਿਤੋਂ ਕਰਜ਼ਾ ਫੜਦੇ ਹਾਂ, ਕਈਆਂ ਨੇ ਜ਼ਮੀਨਾਂ ਦੇ ਉੱਤੇ ਲਿਮਟਾਂ ਚੁੱਕੀਆਂ ਹੁੰਦੀਆਂ ਨੇ।
ਪਰ ਵੇਖੋ ਜਿਹੜੀ ਹੁਣ ਜ਼ਮੀਨ ਹੈ ਨਾ, ਦੋ ਸਾਲ ਲਈ ਤਾਂ ਰੇਟ ਡਾਊਨ ਹੋ ਜਾਣਾ ਆ। ਵੇਖੋ ਰੇਤ ਆ ਗਈ ਨਾ ਕਿੰਨੀ ਨਾਲ ਨਾਲ, ਇਹ ਰੇਤ ਆ ਗਈ, ਇਹ ਉਪਜਾਊ ਰਹੂਗੀ ਜ਼ਮੀਨ?
ਹਾਂਜੀ, ਬਿਲਕੁਲ ਬਿਲਕੁਲ।
ਇਹ ਰੇਤ, ਇਹ ਜ਼ਮੀਨ ਉਪਜਾਊ ਨਹੀਂ ਰਹਿਣੀ, ਉੱਚੀ ਨੀਵੀਂ ਹੋ ਗਈ।
ਹਾਂ, ਤਾਂ ਕਿੰਨੇ ਕਿੰਨੇ ਦੇਖੋ, ਸਾਫ਼ ਦਿਖ ਰਿਹਾ ਇੱਥੇ ਕਿੰਨੇ ਕਿੰਨੇ ਫੁੱਟ ਕਿੰਨੇ ਕਿੰਨੇ ਫੁੱਟ ਰੇਤ ਆ ਗਈ ਹੈ ਉੱਤੇ।
ਇਹਨੂੰ ਆ ਵੇਖੋ ਕਿੰਨੀ ਰੇਤ ਆਈ, ਹੁਣ ਇਹਨੂੰ ਕੱਢਣ ਲਈ ਕਿੰਨਾ ਖਰਚਾ ਲੱਗੇਗਾ ਲੱਗੇਗਾ ਨਾ।
ਹੂੰ
ਬਾਕੀ ਚਲੋ ਬਹੁਤ ਵਧੀਆ ਗੱਲ ਆ ਕਿ ਜਿਸ ਤਰ੍ਹਾਂ ਉੱਨੀ ਸੌ ਅਠਾਸੀ ਦਾ ਹੜ੍ਹ ਮੈਂ ਆਪਣੇ ਤਨ ਤੇ ਹੰਢਾਇਆ ਸੀ, ਉਸ ਵਕਤ ਨਾ ਸੋਸ਼ਲ ਮੀਡੀਆ ਸੀ ਨਾ ਕੁਝ ਹੋਰ ਸੀ, ਪਰ ਜਿਵੇਂ ਕਿ ਮੌਜੂਦਾ ਟਾਈਮ 'ਚ ਸੋਸ਼ਲ ਮੀਡੀਆ ਇੰਨਾ ਵਾਸਟ ਆ ਕਿ ਸਾਨੂੰ ਮਤਲਬ ਕਿ ਲੈ ਲਓ ਕਿ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਸਪੋਰਟ ਪਹੁੰਚ ਰਹੀ ਆ। ਬਹੁਤ ਵਧੀਆ ਗੱਲ ਆ ਕਿ ਅਸੀਂ ਸਾਰਿਆਂ ਨੇ ਇੱਕ ਮਨੁੱਖਤਾ ਨੂੰ ਅੱਗੇ ਰੱਖਿਆ।
ਜੀ
ਪਰ ਮੈਂ ਇਹੀ ਸਾਰੀਆਂ ਜਥੇਬੰਦੀਆਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਉਹ ਰੋਟੀ ਪਾਣੀ ਰਾਸ਼ਨ ਬਿਸਕੁਟਾਂ ਤੋਂ ਹਟ ਕੇ ਜਿੰਨਾ ਉਹਨਾਂ ਕੋਲ ਸੋਰਸ ਆਫ ਇਨਕਮ ਆ ਰਿਹਾ ਆ ਜਾਂ ਜਿੰਨੇ ਵੀ ਉਹ ਵਿਚਾਰੇ ਕਲੈਕਸ਼ਨ ਕਰ ਰਹੇ, ਬਹੁਤ ਮਿਹਨਤ ਕਰ ਰਹੇ ਆ, ਕਿੱਥੋਂ ਕਿੱਥੋਂ ਆ ਰਹੇ ਪੰਜ- ਪੰਜਾਬ ਵਿੱਚ, ਹਨਾ, ਉਹ ਇਹ ਵੇਖਣ ਕਿ ਇਹਨਾਂ ਲੋਕਾਂ ਦੇ ਘਰਾਂ ਨੂੰ ਅਸੀਂ ਕਿਵੇਂ ਸੇਫ ਕਰ ਸਕਦੇ ਹਾਂ ਤਾਂ ਜੋ ਸਰਦੀ ਦੇ ਆਉਣ ਤੱਕ ਇਹ ਲੋਕ ਆਪਣੇ ਘਰ ਦੇ ਕਮਰਿਆਂ 'ਚ ਸੌਂ ਸਕਣ, ਕਿਉਂਕਿ ਅੱਜ ਇਹ ਸਾਰੇ ਬੱਚੇ ਲੋਕ ਬਾਹਰ ਸੌਂ ਰਹੇ ਆ।
ਜੀ ਜੀ। ਬਾਹਰ ਸੋ ਰਹੇ, ਧੀਆਂ ਭੈਣਾਂ ਵੀ ਹੈਗੀਆਂ ਨੇ।
ਹਾਂ, ਇਸ ਗੱਲ ਦੀ ਮੈਂ ਇਹੀ ਰਿਕੁਐਸਟ ਕਰਦੀ ਕਿ ਤੁਸੀਂ ਇਹ ਮੇਰੀ ਗੱਲ ਹਾਈਲਾਈਟ ਕਰੋ ਕਿ ਇਹਨਾਂ ਲੋਕਾਂ ਨੂੰ ਆਪਾਂ ਜ਼ੀਰੋ ਲੈਵਲ ਤੋਂ ਕਿਵੇਂ ਕਰੀਏ ਤਾਂ ਜੋ ਸਿਆਲਾਂ ਦੇ ਆਉਣ ਤੱਕ ਇਹ ਆਪਣੇ ਹੀ ਘਰਾਂ 'ਚ ਰਹਿ ਕੇ ਅੰਦਰ ਸੌਂ ਸਕਣ, ਠੀਕ ਹੈ?
ਬਿਲਕੁਲ ਜੀ, ਇੱਕ ਸਿਸਟਮ ਸਿਸਟਮ ਤਿਆਰ ਹੋਣਾ ਚਾਹੀਦਾ ਹੈ, ਕਿਉਂਕਿ ਇਸ ਵਕਤ ਅਸੀਂ ਵੇਖ ਰਹੇ ਹਾਂ ਅ, ਸਾਡੀ ਪੰਜਾਬੀ ਦੀ ਨਾ ਇੱਕ ਖਾਸ ਗੱਲ ਹੈ ਵੀ ਅਸੀਂ ਜੇ ਕਿਤੇ ਜ਼ੋਰ ਲਾਉਣ ਲੱਗ ਜੇ ਨਾ, ਫਿਰ ਅਸੀਂ ਸਿਰਾ ਹੀ ਕਰਾ ਕੇ ਛੱਡਦੇ ਹਾਂ।
Thank you ਜੀ।
ਇਹ ਚੰਗੀ ਗੱਲ ਵੀ ਹੈ, ਚੜ੍ਹਦੀ ਕਲਾ ਵੀ ਹੈਗੀ ਆ, ਲੇਕਿਨ ਦੂਜੇ ਪਾਸੇ ਸਾਨੂੰ ਥੋੜ੍ਹਾ ਜਿਹਾ ਵਿਚਾਰਨ ਦੀ ਲੋੜ ਹੈਗੀ ਹੈ ਇਸ ਵਕਤ ਕਿ ਸਾਨੂੰ ਜਿਨ੍ਹਾਂ ਘਰਾਂ ਦਾ ਇਸ ਤਰੀਕੇ ਦਾ ਨੁਕਸਾਨ ਹੋਇਆ, ਐਕਚੁਅਲ ਨੁਕਸਾਨ ਹੋਇਆ, ਉਹਨਾਂ ਤੱਕ ਜਿਹੜੀ ਸਹਾਇਤਾ ਹੈਗੀ ਹੈ, ਜਿਹੜੇ ਪ੍ਰਭਾਵਿਤ ਲੋਕੀ ਹੋਏ ਆ ਵਾਕਈ, ਉਹਨਾਂ ਤੱਕ ਜ਼ਰੂਰ ਪਹੁੰਚੇ ਉਹ ਸਹਾਇਤਾ। ਤੁਸੀਂ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਅ, ਇੱਕ ਵਾਰੀ ਤੁਹਾਨੂੰ ਅੱਗੇ ਦਾ ਮੰਜ਼ਰ ਵੀ ਵਿਖਾਉਂਦੇ ਹਾਂ ਤਾਂ ਕਿ ਤੁਹਾਨੂੰ ਜਿਹੜੀ ਗਰਾਊਂਡ ਰਿਐਲਿਟੀ ਹੈ ਉਹ ਪਤਾ ਲੱਗੇ, ਕਿੰਨੇ ਕਿੰਨੇ ਫੁੱਟ ਇੱਥੇ ਖੇਤਾਂ ਦੇ ਵਿੱਚ ਰੇਤਾ ਹੈ, ਕਿਉਂਕਿ ਰੇਤਾ ਜਿਹੜਾ ਉਹ ਤ- ਖੇਤਾਂ ਨੂੰ ਅਗਲੀ ਜਿਹੜੀ ਉਪਜ ਕਰਨੀ ਹੈ, ਕਿਸਾਨ ਨੇ ਪੈਦਾਵਾਰ ਕਰਨੀ ਹੈ, ਉਹਦੇ ਵਿੱਚ ਵੀ ਉਹ ਰੁਕਾਵਟ ਖੜੀ ਕਰਦਾ ਹੈ। ਤਾਂ ਇਹ ਦੇਖੋ ਤੁਸੀਂ ਕੀ ਹਾਲ ਹੋ ਗਿਆ, ਫਸਲਾਂ ਤਬਾਹ ਹੋ ਗਈਆਂ, ਕਿਉਂਕਿ ਹੁਣ ਕਿਸਾਨਾਂ ਨੇ ਇਹਨਾਂ ਫਸਲਾਂ ਤੋਂ ਮੁਨਾਫਾ ਖੱਟਣਾ ਸੀ, ਇਹਨਾਂ ਖ- ਫਸਲਾਂ ਨੂੰ ਮੰਡੀ ਦੇ ਵਿੱਚ ਲੈ ਕੇ ਜਾਣਾ ਸੀ ਤੇ ਆਪਣੇ ਜਿਹੜੇ ਖਰਚੇ ਪੂਰੇ ਕਰਨੇ ਸੀ। ਤਾਂ ਇਸ ਵਕਤ ਤੁਸੀਂ ਉਹ ਹਾਲਾਤ ਵੇਖੋ, ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂ।